ਮੇਰੀ ਹੁਣੇ ਐਕਸਾਈਜ਼ ਐਂਡ ਟੈਕਸੇਸ਼ਨ ਇੰਸਪੈਕਟਰ ਦੇ ਵਿੱਚ ਸਿਲੈਕਸ਼ਨ ਹੋਈ ਹੈ।
ਮੈਂ as an excise and taxation inspector select ਹੋਇਆ ਹਾਂ।
ਇਹ ਅਕਸਰ ਸੁਣਦੇ ਹਾਂ ਕਿ ਜਦੋਂ ਵੀ ਕਿਤੇ ਕੋਈ ਗਵਰਨਮੈਂਟ ਜੌਬ ਮਿਲਦੀ ਹੈ ਤਾਂ ਉਹਦੇ 'ਚ ਬਹੁਤ ਸਾਰੀਆਂ ਸਿਫਾਰਿਸ਼ਾਂ ਚੱਲਦੀਆਂ, ਬਹੁਤ ਸਾਰੇ ਪੈਸੇ ਚੱਲਦੇ ਆ।
ਪਰ ਇਹ ਗਵਰਨਮੈਂਟ ਦੇ ਆਉਣ ਤੇ ਇਹ ਚੀਜ਼ ਗਲਤ ਸਾਬਿਤ ਹੋਈ ਹੈਗੀ।
ਮੈਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਨਹੀਂ ਆਇਆ ਕਿ ਤੂੰ ਰਿਸ਼ਵਤ ਦੇ ਇਦਾਂ ਦੇ।
ਮੈਂ ਆਪਦੀ ਕੁੱਲ ਦੇ ਵਿੱਚ ਹੀ ਪਹਿਲਾ 10ਵੀਂ ਪਾਸ, ਪਹਿਲਾ 12ਵੀਂ ਪਾਸ ਤੇ ਪਹਿਲਾ ਗ੍ਰੈਜੂਏਟ ਹੋਇਆ ਗਾ। ਮੇਰਾ ਸਿਲੈਕਟ ਹੋਣਾ ਹੀ ਇਹ ਸਰਕਾਰ ਦੀ ਟਰਾਂਸਪੇਰੈਂਸੀ ਤੇ ਜੈਨੂਇਨਿਟੀ ਦਾ ਬਲੀਵ ਦਿੰਦੀ ਹੈ।
ਮੈਂ ਇਸ ਤੋਂ ਪਹਿਲਾਂ ਵੀ ਇਸ ਡਿਪਾਰਟਮੈਂਟ ਦੇ ਅੰਡਰ ਕਲਰਕ ਦੀ ਅਸਾਮੀ ਤੇ ਜੌਬ ਕੀਤੀ ਹੈਗੀ ਤੇ ਉਸ ਤੋਂ ਬਾਅਦ ਮੈਂ ਆਪਣੀ ਮਿਹਨਤ ਦੇ ਨਾਲ ਇਸ ਡਿਪਾਰਟਮੈਂਟ ਦੇ ਵਿੱਚ ਦੂਜੀ ਸਿਲੈਕਸ਼ਨ ਲਈ ਹੈ ਆਬਕਾਰੀ ਤੇ ਕਰ ਨਿਰੀਖਕ ਦੀ।
ਮੇਰੀ ਪੰਜਵੀਂ ਸਿਲੈਕਸ਼ਨ ਹੈ ਤੇ ਪੰਜਾਬ ਸਰਕਾਰ ਵੱਲੋਂ ਮੇਰੀ ਇਹ ਚੌਥੀ ਸਿਲੈਕਸ਼ਨ ਹੈ।
ਨੌਕਰੀਆਂ ਬਹੁਤ ਨੇ, ਬਸ ਮਿਹਨਤ ਦੀ ਲੋੜ ਹੈ। ਮਿਹਨਤ ਕਰਨ ਬੱਚੇ ਤਾਂ ਕੁਝ ਵੀ ਹੋ ਸਕਦਾ ਹੈ।
ਕੋਈ ਫਾਈਲ ਇਹੋ ਜੀ ਨਾ ਹੋਵੇ ਜਿਹੜੀ ਸਿਰਫ ਇਸੇ ਕਰਕੇ ਰੁਕੀ ਪਈ ਹੈ ਕਿ ਤੁਸੀਂ ਸਾਈਨ ਨਹੀਂ ਕੀਤੇ। ਉਹਨਾਂ ਫਾਈਲਾਂ 'ਚ ਬਹੁਤ ਸਾਰੇ ਸੁਪਨੇ ਮਰ ਗਏ, ਬਹੁਤ ਸਾਰੀਆਂ ਜਵਾਨੀਆਂ ਜਿਹੜੀਆਂ ਉਹ ਰੁਲ ਗਈਆਂ। ਉਹਨਾਂ ਫਾਈਲਾਂ 'ਚੋਂ ਹੁਣ ਆਪਾਂ ਖੋਲ ਕੇ, ਉਹਨਾਂ ਨੂੰ ਝਾੜ ਕੇ ਮਿੱਟੀ ਉਹਨਾਂ ਤੋਂ ਆਪਾਂ ਨਵੇਂ ਸੁਪਨੇ ਸਿਰਜਣੇ ਨੇ।
Punjab ਸਰਕਾਰ ਦਾ ਦਿਲੋਂ ਧੰਨਵਾਦ ਹੈ ਵੀ ਹੁਣ ਹਰ ਸਾਲ ਵੈਕੈਂਸੀਆਂ ਨੇ ਉਹ ਨਾਲ ਦੀ ਨਾਲ ਆਉਂਦੀਆਂ ਰਹਿੰਦੀਆਂ ਨੇ।
ਆਪਾਂ ਇਹੀ ਉਮੀਦ ਕਰਦੇ ਹਾਂ ਕਿ ਸਾਡਾ ਜਿਹੜਾ ਪੰਜਾਬ ਦਾ ਯੂਥ ਹੈ, ਉਹ ਇੱਥੇ ਰਹਿ ਕੇ ਪੰਜਾਬ ਦਾ ਨਾਮ ਰੋਸ਼ਨ ਕਰਨ ਤੇ ਪੰਜਾਬ ਦੇ ਰੈਵਨਿਊ ਦੇ ਵਿੱਚ ਹਿੱਸਾ ਪਾਉਣ।
ਹਰ ਘਰ ਨੌਕਰੀ, ਹਰ ਘਰ ਰੋਜ਼ਗਾਰ, ਇਸੇ ਸੋਚ ਨੂੰ ਸੱਚ ਕਰਨ ਵੱਲ ਵਧ ਰਹੀ ਹੈ ਪੰਜਾਬ ਸਰਕਾਰ।